ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਿਰਕਵਾਲੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਭਾਜੀ ਹਰਜਿੰਦਰ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਅੱਜ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਇੱਕ ਮੱਝ ਦਿਖਾਉਣੀ ਆ, niliravi ਦੀ ਮੱਝ ਆ, ਦੋ ਥਣੀ ਮੱਝ ਆ ਭਾਜੀ ਉਹਨਾਂ ਦੇ ਕੋਲ। ਸੋ ਕਾਫੀ ਆਪਣੇ ਸੱਜਣ ਵੀਰ ਡਿਮਾਂਡ ਇੱਕ ਸ਼ੌਂਕ ਰੱਖਦੇ ਆ, ਠੀਕ ਆ ਜੀ, ਜਮਾਂਦਰੂ ਦੋ ਥਣੀ ਮੱਝਾਂ ਝੋਟੀਆਂ ਦੀ। ਆਪਾਂ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਲੈ ਕੇ ਚੱਲਾਂਗੇ। ਸੋ ਵਿਰਕਵਾਲੀ ਪਿੰਡ ਦੋਸਤੋ ਕਿਸੇ ਵੀਰ ਨੇ ਵਿਜ਼ਿਟ ਕਰਨੀ ਆ ਤੇ ਜੀਰੇ ਤੋਂ ਜਿਹੜੀ ਸੜਕ, ਜਿਹੜਾ ਹਾਈਵੇ ਫਿਰੋਜ਼ਪੁਰ ਨੂੰ ਜਾਂਦਾ, ਇਸੇ ਸੜਕ ਦੇ ਉੱਪਰ ਮੇਨ ਅੱਡਾ ਆਉਂਦਾ ਪੜਾਣੇ ਦਾ, ਪੜਾਣਾ ਪਿੰਡ। ਪੜਾਣੇ ਪਿੰਡ ਤੋਂ ਜਿਹੜੀ ਇੱਕ ਸੜਕ ਨਿਕਲਦੀ ਆ, ਜੇਕਰ ਆਪਾਂ ਜੀਰੇ ਵਾਲੀ ਸਾਈਡ ਤੋਂ ਆ ਰਹੇ ਆ ਤੇ ਖੱਬੇ ਹੱਥ ਸੜਕ ਆਉਂਦੀ ਆ ਪਿੰਡ ਵਿਰਕਵਾਲੀ। ਹੋਲਾਂ ਵਾਲੀ ਪਿੰਡ ਥੋੜੀ ਦੂਰੀ ਤੇ ਆ, ਗੱਗੋਵਾਣੀ, ਹੋਲਾਂ ਵਾਲੀ, ਠੀਕ ਆ ਜੀ, ਇਹ ਬਿਲਕੁਲ ਨਜ਼ਦੀਕ ਪਿੰਡ ਆ ਤੇ ਪੜਾਣਾ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ, ਬਿਲਕੁਲ ਇਸੇ ਹਾਈਵੇ ਦੇ ਉੱਪਰ ਪਿੰਡ। ਤੇ ਫਿਰੋਜ਼ਪੁਰ ਤਕਰੀਬਨ ਕੋਈ 18-20 ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਤਲਵੰਡੀ ਭਾਈ ਇੱਥੋਂ ਕੋਈ 15-17 ਕਿਲੋਮੀਟਰ ਦੀ ਦੂਰੀ ਆ। ਕੋਈ ਵੀ ਵੀਰ ਆਪਣਾ ਮਾਝੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਆ ਜੀ, ਤੇ ਮਖੂ ਤੋਂ ਤਕਰੀਬਨ ਜੇਕਰ ਦੂਰੀ ਦੀ ਗੱਲ ਕਰੀਏ ਤੇ ਕੋਈ 28-30 ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ 22 ਜੁਲਾਈ ਤੇ ਸਮਾਂ ਕੋਈ ਮਾਰਨਿੰਗ ਦੇ 9 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਬਹੁਤ ਕਮਾਲ ਦੀ ਇੱਕ ਤੁਹਾਨੂੰ ਆਪਾਂ ਮੱਝ ਦਿਖਾਉਣੀ ਆ, ਜਮਾਂਦਰੂ ਦੋ ਥਣੀ ਆ। ਸੂਬਿਆਂ ਦੇ ਵਿੱਚ ਪੁੱਛਾਂਗੇ ਆਪਾਂ ਭਾਜੀ ਹਰਜਿੰਦਰ ਸਿੰਘ ਹੋਣਾਂ ਤੋਂ ਕਿੰਨਵਾਂ ਸੂਆ ਸੂਣ ਵਾਲੀ ਆ। ਇੱਥੇ ਆਣ ਕੇ ਮੇਰਾ ਭਰਾ ਟਿੱਪ ਕੇ ਤਸੱਲੀ ਕਰ ਲਿਆ ਜੇ, ਚੰਗੇ ਦੁੱਧ ਰਿਕਾਰਡ ਵਾਲੀ ਆ, ਜਿਹੜਾ ਇਹਨਾਂ ਨੇ ਘਰੇ ਘਰੇਲੂ ਦੁੱਧ ਚੋਇਆ ਕੋਈ 15 14 15 ਲੀਟਰ ਦੀ ਜਿਹੜੀ ਗਾਰੰਟੀ ਤਸੱਲੀ ਹੈ ਅੱਜ ਵੀ ਤੁਹਾਨੂੰ ਦੇਣਗੇ। ਉਸ ਤੋਂ ਬਾਅਦ ਕਿਸੇ ਭਰਾ ਨੇ 16 ਲੀਟਰ ਦੀ ਚਵਾਈ ਕਰਨੀ ਆ, 17 ਦੀ ਚਵਾਈ ਕਰਨੀ ਆ, ਉਹ ਤੁਹਾਡੀ ਖੇਚਲ ਆ ਤੇ ਤੁਹਾਡੀ ਉਹ ਪਹੁੰਚ ਆ, ਤੁਹਾਡੀ ਸਮਰੱਥਾ ਵਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਹਰਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਭਾਜੀ ਕਾਇਮ ਸਿਹਤਾਂ?
ਕਾਇਮ ਬਾਈ ਜੀ।
ਮਿਲ ਕੇ ਬੜੀ ਖੁਸ਼ੀ ਹੋਈ।
ਤੁਸੀਂ ਸੁਣਾਓ? ਵਧੀਆ।
ਹੈ।
ਤੁਸੀਂ ਸੁਣਾਓ?
ਜਿਵੇਂ ਭਾਜੀ ਬੋਲਦੇ ਹੁੰਦੇ ਹੋ ਫਿਰ ਨਾਲੇ ਹੱਸਦੇ ਚਿਹਰੇ ਦੇ ਨਾਲ ਉਵੇਂ ਬੋਲੀਏ ਫਿਰ। ਕਾਇਮ ਸਿਹਤਾਂ?
ਐ ਵਧੀਆ ਜੀ।
ਠੀਕ ਆ, ਬੜੇ ਵਧੀਆ।
ਤੁਸੀਂ ਸੁਣਾਓ ਆਪਦਾ? ਚਲੋ ਵਧੀਆ ਹੀ ਰੱਖਣਾ ਜੀ।
ਅੱਜ ਤੋਂ ਕਿਸਾਨ ਵੀਰੋ ਤਕਰੀਬਨ 1 ਸਾਲ ਪਹਿਲਾਂ ਭਾਜੀ ਆਪਾਂ ਇੱਕ ਵੀਡੀਓ ਪਾਈ ਸੀਗੀ, ਇਸੇ ਮੱਝ ਦੀ ਪਾਈ ਸੀ ਵੀਡੀਓ, ਇਸੇ ਦੋ ਥਣੀ ਦੀ।
ਹਾਂਜੀ। ਬਾਈ ਹਾਂਜੀ।
ਮੈਨੂੰ ਲੱਗਦਾ ਵੀ ਤੁਹਾਡਾ ਨਾ ਜੀ ਜਿਹਾ ਲੱਗ ਆ ਜਾਂਦਾ ਜਦੋਂ ਮੱਝ ਸੂ ਪੈਂਦੀ ਆ, ਉਦੋਂ ਫਿਰ ਮਨ ਕੈਂਸਲ ਹੋ ਜਾਂਦਾ।
ਹਾਂਜੀ।
ਵੈਸੇ ਰੁਪਈਏ ਵੀ ਚੰਗੇ ਲੱਗ ਗਏ ਸੀ ਇਹਦੇ।
ਰੁਪਈਏ ਤਾਂ ਚੰਗੇ ਲੱਗੇ ਸੀਗੇ, ਜਦੋਂ ਬੱਚੇ ਨਹੀਂ ਮੁੜ ਕੇ ਜਦੋਂ ਸੂ ਪੈਂਦੀ ਹੈ ਫਲ ਦੇ ਲਾਲਚ ਲੱਗ ਜਾਂਦੇ ਆ, ਦੁੱਧ ਆ ਜਾਂਦਾ ਘਰੇ, ਫਿਰ ਜੀ ਨਹੀਂ ਕਰਦਾ ਗਾ ਵੇਚਣ ਨੂੰ।
ਆ
ਹੁਣ ਐਤਕੀ ਵੀ ਆ ਕੁਛ ਕੰਮ ਸੀਗੇ ਘਰ ਦੇ ਤੇ ਮਜਬੂਰੀ ਥੋੜੀ ਜਿਹੀ ਬਣ ਗਈ ਫਿਰ ਅਸੀਂ।
ਹਾਂਜੀ। ਫਿਰ ਅੱਜ ਐਤਕੀ ਫਿਰ ਪ੍ਰੋਗਰਾਮ ਬਣਾ ਲਿਆ ਤੇ ਹਜੇ 10 ਕੁ ਦਿਨ ਲੈਂਦੀ ਆ ਹਨਾ।
ਹਾਂ। ਹਾਂਜੀ, ਲੈਂਦੀ ਆ 10।
ਤੇ ਅੱਛਾ ਭਾਜੀ ਹਰਜਿੰਦਰ ਸਿੰਘ, ਇੱਕ ਇਹਦੀ ਮੁੱਢਲੀ ਜਿਹੜੀ ਆਪਣੇ ਭੈਣ ਭਰਾਵਾਂ ਨੂੰ ਡਿਟੇਲ ਦੇ ਦਈਏ।
ਇਹ ਮੱਝ ਆਪਣੇ ਕੋਲ ਜਿਹੜੀ ਆਪਾਂ ਦਿਖਾ ਰਹੇ ਹਾਂ, ਸੂਆ ਕਿੰਨਵਾਂ ਸੂਣ ਵਾਲੀ ਹੈ?
ਇਹ ਚੌਥਾ ਸੂਆ ਸੂਣ ਵਾਲੀ ਹੈ ਜੀ।
ਚੌਥਾ ਸੂਆ।
ਹਾਂਜੀ।
ਤੇ ਪਹਿਲਾ, ਦੂਜਾ, ਤੀਜਾ ਸੂਆ ਆਪਾਂ ਆਪਦੇ ਘਰੇ ਚੁਆਈ ਕੀਤੀ ਆ, ਘਰੇ ਦੁੱਧ ਪੀਤਾ।
ਹਾਂਜੀ। ਹਾਂਜੀ।
ਇਹ ਕਿਸੇ ਮੱਝ ਦੇ ਮਗਰ ਹੀ ਆਈ ਸੀ ਝੋਟੀ ਜਿਹੜੀ ਆਪਣੇ ਕੋਲੇ ਮੱਝ ਹੈਗੀ ਆ, ਕਿ ਜਾਂ ਆਪਾਂ ਬੱਚਾ ਲਿਆ ਸੀਗਾ?
ਇਹ ਮੱਝ ਲਈ ਸੀਗੀ ਜੀ ਪੜਾਣਿਓ, ਉਹਦੇ ਮਗਰ ਕੱਟੀ ਆਈ ਸੀ।
ਅੱਛਾ ਜੀ, ਠੀਕ ਆ।
ਭੁਲੇਖਾ ਪੈਂਦਾ ਰਾਜੀ ਨਹੀਂ ਹੁੰਦਾ।
ਨੀਲੀ ਰਾਵੀ ਦੀ ਇਸੇ ਤਰ੍ਹਾਂ ਸੀ ਮੈਂ ਵੀ ਇਹਦੀ ਮਦਰ ਵੀ ਜਿਹੜੀ।
ਐਂ ਪੈਂਦੀ ਹੁੰਦੀ ਇਹਨੂੰ ਮਾਰਨ ਜਦੋਂ।
ਠੀਕ ਆ। ਤੇ ਬਾਕੀ ਆਪਣੇ ਕੋਲ ਹੁਣ ਕਰਮਾਂ ਵਾਲੀ ਤਿੰਨ ਸੂਏ ਦੇ ਗਈ ਆ, ਚੌਥੇ ਦੇ ਲਈ ਤਿਆਰੀ ਤੇ ਖੜੀ ਆ।
ਹਾਂਜੀ।
ਤੇ ਇਸ ਵਾਰ ਕਿਹੜੇ ਸੀਮਨ ਤੋਂ ਗੱਭਣ ਕਰਵਾਈ ਆ?
ਇਹਨੂੰ ਭੈਣ ਚੋਦੀ ਗੱਲ ਤੇ niliravi ਤੋਂ ਹੀ।
ਨੀਲੀ ਰਾਵੀ ਤੋਂ ਹੀ ਵੈਸੇ ਕਰਵਾਉਂਦੇ ਰਹੇ ਜੀ? ਅੱਜ ਤੱਕ ਆਪਣੇ ਕੋਲ ਕੱਟੀਆਂ ਕਿੰਨੀਆਂ ਆ ਗਈਆਂ ਦੀਆਂ?
ਕੱਟੀਆਂ ਆਪਣੇ ਕੋਲੋਂ ਹੀ ਆ ਗਈਆਂ ਏ ਦੋ, ਇੱਕ ਮੇਰੇ ਰਿਸ਼ਤੇਦਾਰ ਲੈ ਗਏ ਸੀ, ਇੱਕ ਆ ਜਿਹੜੀ ਟੀਕਾ ਡਾਕਟਰ ਭਰ ਗਿਆ ਸੀਗਾ ਭੁਲੇਖੇ ਨਾਲ ਮੋਹਰਾ ਨਸਲ ਦਾ, ਇਹ ਝੋਟੀ ਖੜੀ ਹੈ।
ਹਾਂ, ਥੋੜੀ ਉਹ ਬਰੀਡ ਨਹੀਂ ਲਈ ਗਈ ਹਨਾ, ਉਹ ਟੀਕਾ ਕਿਤੇ ਮੋਹਰਾ ਬਰੀਡ ਦਾ ਭਰ ਗਿਆ ਕਿਤੇ।
ਹਾਂ। ਹਾਂਜੀ।
ਤੇ ਇੱਕ ਕੱਟਾ ਆਇਆ ਪਿਛਲੇ ਸਾਲ।
ਹਾਂਜੀ, ਉਹ ਧੰਨੇ ਵਾਲੇ ਮਸ਼ਹੂਰ ਸੀਗੇ ਡਾਕਟਰ, ਗੁਜ਼ਰ ਗਏ ਆ।
ਆਹ ਅੱਛਾ ਜੀ, ਹਾਂ ਹੋ ਗਿਆ ਟੀਕੇ ਦਾ।
ਹਾਂਜੀ, ਤੇ ਉਹ ਥੋੜਾ ਜਿਹਾ ਪੈਗ ਪੈਗ ਪੁਗ ਦੇ ਚੱਕਰ 'ਚ ਉਹ ਨਹੀਂ ਪਤਾ ਲੱਗਾ ਉਹਨਾਂ ਨੂੰ।
ਅੱਛਾ, ਟੀਕੇ ਦਾ ਥੋੜਾ ਅੱਗਾ ਪਿੱਛਾ ਹੋ ਗਿਆ, ਨਹੀਂ ਤੇ ਇਹ ਹੈ ਦੋ ਥਣੀ ਆ ਨਾ, ਇਹ ਚਾਰ ਥਣੀ ਆ, ਦੋ ਥਣੀ ਰਿਸ਼ਤੇਦਾਰ ਲੈ ਗਏ ਆ।
ਹਾਂ, ਨਾ ਇਹ ਚਾਰ ਥਣੀ ਹੈ ਜੀ। ਹਾਂਜੀ।
ਠੀਕ ਆ। ਲਓ ਵੀ ਅੱਜ ਦੋਸਤੋ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ, ਇਹ ਨੀਲੀ ਰਾਵੀ ਸਾਹਣ ਤੋਂ ਗੱਭਣ ਆ। ਕਰਮ ਵਾਲੀ ਜੇਕਰ ਬੱਚਾ ਲਾ ਗਈ ਚੰਗਾ, ਤੇ ਜੇਕਰ ਦੇਗੀ ਦੋ ਥਣੀ ਕੱਟੀ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲਬਾਤ ਹੋ ਜਾਣੀ ਆ। ਚਲੋ ਉਹ ਆਪਾਂ ਵਾਹਿਗੁਰੂ ਅਕਾਲ ਪੁਰਖ ਤੇ ਛੱਡ ਦਿੰਦੇ ਆ, ਜੋ ਵੀ ਆਊਗਾ ਬੱਚਾ, ਚਾਹੇ ਮੇਲ ਆ ਚਾਹੇ ਫੀਮੇਲ ਆ, ਉਹ ਕਿਸੇ ਦੇ ਹੱਥ ਵੱਸ ਨਹੀਂਗਾ।
ਸਹੀ।
ਜੋ ਆਵੇ ਆਵੇ ਚੰਗਾ ਆਵੇ, ਠੀਕ ਹੈ ਜੀ, ਤੰਦਰੁਸਤ ਮਾਲਕ ਰੱਖੇ ਕਰਮ ਵਾਲੇ ਨੂੰ, ਸੁੱਖ ਸੁੱਖਾਂ ਨਾਲ ਜਿਹੜੀ ਸੂਸ ਸੁਵਾ ਪਵੇ। ਬਹੁਤ ਵੱਡੀ ਜਿਹੜੀ ਦੋਸਤੋ ਇੱਕ ਅੱਜ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ। ਬਿੱਲੀ ਮਣਕੀ ਅੱਖ, ਬੱਗੀ ਮੁੱਛ, ਬੱਲਾ ਮੱਥਾ, ਬਿੱਲੀ ਮਣਕੀ ਅੱਖ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਮਗਰ ਜਰਾਬਾਂ ਚੜੀਆਂ ਨੇ, ਅਗਲੇ ਪੈਰਾਂ ਦੇ ਮਾਰਕਿੰਗ, ਹਵਾਨੇ ਚੱਡੇ ਦੇ ਉੱਪਰ ਨਿਸ਼ਾਨ, ਪੂਛ ਉੱਪਰ ਤੱਕ ਵਾਈਟ। ਇਹ ਖਾਸ ਕਰਕੇ ਜਿਹੜੇ ਕਰੈਕਟਰ ਆ ਤੁਹਾਨੂੰ ਦਿਖਾਈ ਦੇਣਗੇ ਵੀ, ਬਾਕੀ ਆਪਾਂ ਪ੍ਰੋਪਰ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ।
ਧੁੰਨ ਧੰਨ ਦੇ ਵੀ ਅਗਲੀਆਂ ਲੱਤਾਂ 'ਚ ਵੀ।
ਤਾਂ ਧੁੰਨ ਤੇ ਬਾਹੂ ਤੇ ਧੁੰਨ ਤੇ, ਜਿਹਨੂੰ ਝਾਲਰ ਤੇ ਵੀ ਕਹਿ ਦਿੰਦੇ ਆ, ਪ੍ਰੋਪਰ ਨਿਸ਼ਾਨ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ। ਸੋ ਦੋਸਤੋ ਸ਼ੁਰੂਆਤ ਕਰਦੇ ਆ, ਠੀਕ ਆ ਜੀ। ਬੇਸਿਕਲੀ ਜਿਹੜੀ ਇਹਦੀ ਡਿਟੇਲ ਸੀਗੀ, ਠੀਕ ਆ ਜੀ, ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਸ ਵਾਰ ਭਾਜੀ ਹਰਜਿੰਦਰ ਸਿੰਘ ਉਹਨਾਂ ਨੇ ਦੱਸਿਆ ਚੌਥਾ ਸੂਆ ਇਹ ਮੱਝ ਨੇ ਸੂਣਾ ਇਹਨਾਂ ਦੇ ਕੋਲ। ਤੇ ਭਾਜੀ ਹਰਜਿੰਦਰ ਜੀ, ਜਿਵੇਂ ਤੁਸੀਂ ਦੱਸਿਆ ਵੀ ਘੱਟੋ ਘੱਟ ਵੀ ਇੱਕ ਵਾਰੀ ਭੈਣ ਭਰਾਵਾਂ ਨੂੰ ਆਪਾਂ ਨੂੰ ਡਿਟੇਲ ਦੇ ਦਈਏ ਵੀ ਪਹਿਲੇ ਸੂਬੇ, ਦੂਜੇ ਸੂਬੇ, ਤੀਜੇ ਸੂਬੇ ਕਿੰਨਾ ਕੁ ਦੁੱਧ ਚਵਾਇਆ, ਪਹਿਲੇ ਸੂਬੇ ਤੁਸੀਂ ਕਿੰਨਾ ਦੁੱਧ ਦੇਖਿਆ ਇਹਦੇ ਥੱਲਿਓਂ, ਦੂਜੇ ਸੂਬੇ ਕਿੰਨੀ ਚਵਾਈ ਕਰਾਈ ਹੈ, ਪਿਛਲੇ ਸੂਬੇ ਕੀ ਸੀਗਾ?
ਪਹਿਲੇ ਸੂਏ ਜੀ ਦੁੱਧ ਚੋਇਆ 12 ਕਿਲੋ ਇਹਦੇ ਥੱਲੇ।
12 ਕੁ ਕਿਲੋ।
ਹਾਂਜੀ।
ਠੀਕ ਆ ਜੀ।
ਤੇ ਮੁੜ ਕੇ ਦੂਜੇ ਸੂਏ ਜਦੋਂ ਚੋਈ ਹੈ ਇਹ, ਇਹਦੇ ਥੱਲਿਓਂ ਦੁੱਧ ਅਸੀਂ ਮੁੜ ਕੇ ਇਹਦੇ ਥੱਲਿਓਂ 14-15 ਹੀ ਚੋਇਆ ਜੀ।
ਹਾਂਜੀ, 14-15 ਵੀ ਦੂਜੇ ਸੂਬੇ 14-15, ਤੇ ਮਗਰਲਾ ਸੂਆ ਜਿਹੜਾ ਪਿਛਲੇ ਸੂਬੇ ਆਪਾਂ ਵੀਡੀਓ ਪਾ ਕੇ ਗਏ ਸੀ, ਪੈਸੇ ਚੰਗੇ ਲੱਗੇ ਸੀ, ਤੁਹਾਡਾ ਇਰਾਦਾ ਥੋੜਾ ਜਿਹਾ ਤੁਸੀਂ ਅੰਦਰੋਂ ਹੋ ਗਏ ਵੀ ਆ
ਹਾਂਜੀ। ਹਾਂਜੀ। ਹਾਂ, ਉਹ ਜਦੋਂ ਸੂਪ ਹੀ ਨਹੀਂ ਤੇ ਫਿਰ ਪੈਸੇ ਵੀ ਪਾਏ ਸੀ ਇੱਕ ਸੱਜਣ ਨੇ, ਪਰ ਅਸੀਂ ਉਹਨੂੰ ਮੋੜਤੇ ਸੀਗੇ ਜੀ, ਤੇ ਪਰ ਮੱਝ ਨਹੀਂ ਸੀ ਦਿੱਤੀ।
ਆ ਹਾਂ, ਇਰਾਦਾ ਹੋ ਗਿਆ ਕੈਂਸਲ। ਲਓ ਵੀ,
ਹਾਂਜੀ, ਬੱਚੇ ਦੋਵੇਂ ਬੱਚਿਆਂ ਦੇ ਵਾਸਤੇ ਹੀ ਆਪਾਂ ਖਪਦੇ ਹਾਂ ਜੀ, ਤੇ ਇਹਨਾਂ ਨੂੰ ਰੀਝ ਸੀਗੀ।
ਹਾਂਜੀ ਬਿਲਕੁਲ ਜੀ। ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਸੈਂਟਰ ਦੇ ਵਿੱਚ ਦੋਸਤੋ ਇਹ ਥਣ ਨੇ, ਦੋ ਥਣੀ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਬਾਕੀ ਨਿਸ਼ਾਨੀਆਂ ਤੁਸੀਂ ਵੇਖੋਗੇ ਮੁਕੰਮਲ ਤੌਰ ਤੇ ਕੰਪਲੀਟ ਆ।
ਠੀਕ ਗੱਲ ਆ।
ਚੌਥਾ ਸੂਆ ਇਸ ਮੱਝ ਨੇ ਸੂਣਾ। ਤੇ ਭਾਜੀ ਹਰਜਿੰਦਰ ਜੀ, ਜਿਵੇਂ ਮਿਲਦੀ ਮੁਲਦੀ ਦੀ ਗੱਲ ਕਰੀਏ, ਕਈ ਵਾਰ niliravi ਮੱਝਾਂ ਦਾ ਵੈਸੇ ਬੜਾ ਇੱਕ ਖਾਸ ਹੁੰਦਾ।
7 ਮਹੀਨੇ ਐ ਸੂਏ ਚੋਈ ਹੈ ਜੀ।
7।
ਹਾਂਜੀ, 2 ਮਹੀਨੇ ਇਹਨੂੰ ਛੱਡੀ ਨੂੰ ਹੋ ਗਏ ਆ 2.5, ਤੇ ਹੁਣ ਤਿਆਰ ਆ, ਵੇਖ ਲਓ ਤੁਹਾਡੇ
ਠੀਕ ਆ, ਠੀਕ ਆ ਜੀ। ਹੁਣ ਤਿਆਰ ਆ। ਫਿਰ ਅੱਜ ਸਮਾਂ ਕਿੰਨਾ ਕੁ ਦਾ ਅੱਜ ਹਜੇ ਬਾਕੀ ਆ ਟੋਟਲ ਸੂਣ ਦਾ ਜੀ, ਕੋਈ ਲਿਖਤੀ ਤੌਰ ਤੇ ਦਿਨ?
ਇਹਦੇ 10-12 ਦਿਨ ਆ ਜੀ ਲਿਖਤੀ ਤੌਰ ਤੇ।
10 ਕੁ ਦਿਨ ਹੈਗੇ, 12 ਜਾਂ 10 ਦਿਨ।
ਹਾਂ ਹਾਂਜੀ
ਠੀਕ ਆ ਜੀ। ਤੇ ਮਤਲਬ ਚਵਾਈ ਵੀ ਤੁਸੀਂ ਦੱਸ ਦਿੱਤੀ ਵੀ ਲੰਬਾ ਟਾਈਮ ਹੀ ਦੁੱਧ ਚਵਾਉਂਦੀ ਆ, ਕੋਈ 8-7 ਮਹੀਨੇ ਆਪ ਹੀ ਛੱਡਣੀ ਪੈਂਦੀ ਹੋਊਗੀ।
ਹਾਂਜੀ
ਠੀਕ ਆ ਜੀ। ਤੇ ਇਸ ਵਾਰ ਚੰਗੇ ਸੀਮਨ ਤੋਂ ਗੱਭਣ ਤੁਸੀਂ ਦੱਸ ਰਹੇ ਜੇ ਵੀ niliravi ਸਾਹਣ ਤੋਂ ਹੀ ਗੱਭਣ ਆ। ਠੀਕ ਆ, ਚੰਗਾ ਸੀਮਨ ਭਰਾਇਆ ਸੀ।
ਹਾਂਜੀ, ਨੀਲੀ ਰਾਵੀ ਤੋਂ। ਹਾਂਜੀ, ਚੰਗਾ ਜੀ।
ਠੀਕ ਆ ਜੀ। ਲਓ ਵੀ ਠੀਕ ਆ ਜੀ।
ਬਾਵਰ 1 ਜੀ।
ਸੋ ਦੋਸਤੋ ਅੱਗੇ ਜਿਹੜੀ ਆ ਜਿਸ ਸੀਮਨ ਤੋਂ ਗੱਭਣ ਆ ਉਹ ਤੁਹਾਨੂੰ ਵਿੱਚ ਇਹ ਦੱਸ ਦਿੱਤਾ। ਠੀਕ ਆ ਜੀ। ਦੋ ਥਣੀ ਮੱਝ ਆ, ਨੀਲੀ ਦੀ ਮੈਂਹ ਆ। ਚੰਗੇ ਕੱਲ ਨੂੰ ਕਿਸੇ ਨੇ ਵੀਰ ਨੇ ਬੱਚੇ ਲੈਣੇ ਆ, ਚੰਗਾ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ ਤੇ ਮੇਰਾ ਭਰਾ ਤੁਸੀਂ ਚੰਗੇ ਬੱਚੇ ਵੀ ਲੈ ਸਕਦੇ ਜੇ, ਵੱਖੋ ਵੱਖਰੇ ਬੁੱਲਾਂ ਦੇ, ਰਿਕਾਰਡਡ ਬੁੱਲਾਂ ਦੇ। ਬਾਕੀ ਮੱਝ ਚੰਗੀ ਆ, 15 ਸਰੀ ਮੈਂਹ ਆ। ਠੀਕ ਆ ਜੀ। 15 ਦੇ ਲਗਸਮ ਵੀਰਾਂ ਦਾ ਵੀ ਆਪਾਂ ਦੁੱਧ ਜਿਹੜੀ ਚਵਾਈ ਕੀਤੀ ਆ ਮਗਰਲੇ ਸੂਬੇ ਦੇ ਵਿੱਚ। ਥੋੜਾ ਜਿਹਾ ਭਾਜੀ ਪਿੱਛੋਂ ਹਿਲਾ ਦਿਆ ਜੀ ਇਹਨੂੰ, ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਕਿਉਂਕਿ ਬਹੁਤ ਘੱਟ ਰਵਾ ਜਿਹੜਾ ਰਹਿ ਗਿਆ। ਬਿਲਕੁਲ ਜਮਾਂਦਰੂ ਜਿਹੜੀਆਂ ਦੋ ਥਣੀ ਮੱਝਾਂ ਦਾ, ਤੇ ਸੈਂਟਰ ਦੇ ਵਿੱਚ ਥਣ ਆ, ਲੇਵਾ ਚੰਗਾ ਚੋਖਾ ਭਰ ਲੂਗੀ ਕਰਮ ਵਾਲੀ। ਭਾਜੀ ਤਿਆਰੀ ਜਦੋਂ ਕਰਦੀ ਹੈ ਕੋਈ 8-10 ਦਿਨਾਂ ਤੱਕ ਜਦੋਂ ਕੋਈ ਤਿਆਰੀ ਕਰਨੀ ਹੈ, ਬਣੂ ਬਣੂਗੀ ਕਾਫੀ।
ਇਹ ਹੁਣ ਬਸ ਦਿਨੋਂ ਦਿਨ ਫਸਦੀ ਜਾਣੀ ਹੈ ਜੀ।
ਹਾਂ, ਵੀ ਲੇਵਾ ਚੰਗਾ ਭਰ ਲੈਂਦੀ ਆ।
ਹਾਂਜੀ, ਪੂਰਾ ਜੀ।
ਠੀਕ ਆ ਜੀ। ਸੋ ਕਿਸਾਨ ਵੀਰੋ ਬਾਕੀ ਵੇਲ ਬੂਲ ਦੀ ਗੱਲ ਕਰੀਏ, ਵੇਲ ਵੀ ਚੰਗੀ ਸਪੈਸ਼ਲ ਆ, ਅੱਖ ਉੱਖ ਬਹੁਤ ਸੋਹਣੀ ਆ। ਸਿੰਗ ਤੁਸੀਂ ਵੇਖੋਗੇ ਜਿਵੇਂ ਨੀਲੀ ਦੀਆਂ ਮੱਝਾਂ ਬਿਲਕੁਲ ਬੈਕ ਸਾਈਡ ਤੋਂ ਗੋਲਾਈ ਕਰਦੀਆਂ ਕਰਦੀਆਂ ਇੱਕ ਸਪਰਿੰਗ ਦੀ ਸ਼ੇਪ ਵਾਂਗੂ ਸਿੰਗ ਲੈ ਜਾਂਦੀਆਂ ਨੇ। ਢਾਂਚਾ ਬਹੁਤ ਮਜ਼ਬੂਤ ਆ, ਪਲੀ ਪਲੋਸੀ ਪੂਰੀ ਆ। ਇਧਰਲੇ ਪਾਸੋਂ ਜੇਕਰ ਇੱਕ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਥੋੜਾ ਲਾਗਿਓਂ ਵਿਖਾਵਾਂ ਤੇ ਹਵਾਨੇ ਚੱਡੇ ਦੇ ਉੱਪਰ ਦੋਵਾਂ ਪਾਸੇ ਡੱਬ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਸੋ ਦੋ ਥਣੀ ਜਿਹੜੀ ਮੱਝ ਆ, ਪਹਿਲੇ ਸੂਏ ਵੀਰਾਂ ਦਾ ਵੀ ਇਹਨੇ ਜਿਹੜੀ ਕੱਟੀ ਨੂੰ ਜਨਮ ਦਿੱਤਾ ਸੀਗਾ ਉਹ ਦੋ ਥਣੀ ਸੀ। ਉਸ ਤੋਂ ਬਾਅਦ ਚਲੋ ਕਿਸੇ ਡਾਕਟਰ ਦੀ ਆਪਾਂ ਗੱਲ ਕਰ ਲਈ, ਸੀਮਨ ਜਿਵੇਂ ਇੱਕ ਮੋਹਰਾ ਬਰੀਡ ਦਾ ਰੱਖਤਾ। ਬਾਕੀ ਅੱਗੇ ਕੱਲ੍ਹ ਨੂੰ ਚੰਗਾ ਭਰਾ ਮੇਰਾ ਕੋਈ ਕੰਮ ਕਰ ਸਕਦਾ, ਮੇਨ ਗੱਲ ਇਹ ਆ ਮੁੱਕਦੀ। ਠੀਕ ਆ ਜੀ। ਦੋ ਥਣੀ ਮੈਂ ਤੋਂ ਮਿਲਦੀ ਲੰਮਾ ਟਾਈਮ ਆ। ਠੀਕ ਆ ਜੀ। ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਥੋੜਾ ਜਿਹਾ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਇੱਧਰ ਤੋੜ ਕੇ ਦਿਖਾ ਦਿੰਨੇ ਆ। ਲਿਓ ਵੀਰ ਹਰਜਿੰਦਰ, ਇੱਕ ਵਾਰੀ ਮਾੜਾ ਜਿਹਾ ਤੋੜ ਕੇ ਦਰਸ਼ਨ ਕਰਾ ਦਈਏ ਵੀਰਾਂ ਨੂੰ। ਲਓ ਜੀ ਕਰੋ। ਸੋ ਕਾਫੀ ਸੋਹਣਾ ਢਾਂਚਾ ਹੈ ਕਿਸਾਨ ਵੀਰੋ, ਚੌੜਾ ਪਿੱਠ ਪੁੜਾ, ਹਾਈਟ ਲੈਂਥ ਕੱਦ ਪੂਰਾ। ਸੋ ਨਿਸ਼ਾਨੀ ਕਰਮ ਵਾਲੀ ਨੂੰ ਕੋਈ ਵਾਧੂ ਘਾਟੂ ਨਿਸ਼ਾਨੀ ਨਹੀਂ ਲੱਗੇਗੀ। ਜੋ ਵੀ ਮਾਰਕਿੰਗ ਤੁਸੀਂ ਦੇਖ ਰਹੇ ਹੋ ਬੜੀ ਜਾਇਜ਼ ਮਾਰਕਿੰਗ ਦੇ ਵਿੱਚ।
ਸੋ ਬਹੁਤ ਖੂਬਸੂਰਤ ਜਿਹੜੀ ਦੋਸਤੋ ਇਹ ਮੱਝ ਆ। ਬਾਕੀ ਆਈਡੀਆ ਤੁਸੀਂ ਵੀ ਮੇਰੇ ਭਰਾ ਲਾ ਲਿਆ ਜੇ, ਸਾਰੇ ਪਸ਼ੂ ਪਾਲਕ ਵੀਰ ਆ, ਕਾਰੀਗਰ ਭਰਾ, ਆਪਣੀ ਤੁਸੀਂ ਨਰਕ ਪਰਖ ਆਪ ਵੀ ਕਰ ਲਿਆ ਜੇ। ਸੋ ਚਵਾਈ ਦੀ, ਪਸਮਾਈ ਦੀ ਇੱਕ ਨੰਬਰ ਆ। ਬੈਕਗ੍ਰਾਉਂਡ ਜਿਹੜੀ ਇਹਦੀ ਤੁਹਾਨੂੰ ਦੱਸੀ ਆ, ਪਿਛਲੇ ਸੂਬਿਆਂ ਦੇ ਦੌਰਾਨ ਜੋ ਇਹਨਾਂ ਨੇ ਵੇਖਿਆ ਵੀਰ ਹੋਣਾਂ ਨੇ ਇਹਦੇ ਥੱਲੇ ਚੋ ਕੇ ਦੁੱਧ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰ ਦਿੱਤੀ ਆ। ਸੋ ਪਸੰਦ ਆਊਗੀ। ਬਾਕੀ ਪੁੱਠੇ ਪਾਠੇ ਦੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਲਾਗੇ ਤੋਂ ਵਿਖਾ ਦਿੰਨੇ ਆ। ਸੋ ਪਲੀ ਪਲੋਸੀ ਪੂਰੀ ਆ, ਠੀਕ ਆ ਜੀ। ਸੇਵਾ ਵਾਲੇ ਪਾਸਿਓਂ ਵੀ ਵੀਰਾਂ ਦਾ ਵੀ ਆਪਾਂ ਕੋਈ ਕਮੀ ਪੇਸ਼ੀ ਨਹੀਂ ਛੱਡੀਗੀ। ਆਹ ਦੇਖੋ, ਠੀਕ ਆ। ਓਕੇ ਹਰਜਿੰਦਰ ਵੀਰੇ, ਇਹਦੀ ਜੇਕਰ ਡਿਮਾਂਡ ਦੀ ਗੱਲ ਕਰੀਏ, ਅੱਜ ਤੁਹਾਡਾ ਪ੍ਰੋਗਰਾਮ ਬਣ ਗਿਆ, ਅੱਜ ਤੁਹਾਡਾ ਮਨ ਬਣਿਆ ਵੀ ਆਪਾਂ ਸੇਲ ਕਰਨੀ ਆ, ਤੇ ਕੀ ਡਿਮਾਂਡ ਰਹੂਗੀ, ਕੀ ਇਹਦਾ ਮੁੱਲ ਕਰਦੇ ਪਏ ਆ? ਫਿਰ ਵੀਰੇ ਚਲੋ ਕੋਈ ਵੀ ਇੱਕ ਡਿਮਾਂਡ ਹੁੰਦੀ ਆ, ਆਪਾਂ ਜਿਹੜੀ ਸਾਂਝੀ ਕਰਦੇ ਆ ਭੈਣ ਭਰਾਵਾਂ ਨਾਲ, ਵੀ ਤੇਲ ਹੈ ਕਿੱਥੋਂ ਕੁ ਤੱਕ ਤੁਹਾਡਾ?
1.65 ਦੀ ਛੱਡ ਦਿਆਂਗੇ ਜੀ।
1.65 ਦੀ।
ਹਾਂਜੀ।
ਮਾਨਤਾਨ ਕਰਕੇ ਜੇਕਰ ਚੀਜ਼ ਦੇਣੀ ਹੋਵੇ ਤੇ ਫਿਰ?
ਮਾਣ ਤਾਣ ਵੀ ਕਰ ਦਿਆਂਗੇ ਜੀ, ਜੇ ਕੋਈ ਭਰਾ ਘਰੇ ਰੱਖਣ ਵਾਲਾ ਵੱਜੇ ਤਾਂ ਜੀ।
ਠੀਕ ਹੈ ਜੀ।
ਹਾਂ ਇੱਕ ਹਾਂ ਹਾਂ, ਵੀ ਸਾਨੂੰ ਇਹ ਹੈ ਜੀ ਵੀ ਬੇਜ਼ਬਾਨੀ ਆ ਵਿਚਾਰੀ, ਵੀ ਚੰਗੇ ਟਿਕਾਣੇ ਤੇ ਜਾ ਵੜੇ।
ਮਤਲਬ ਤੁਹਾਡਾ ਇਰਾਦਾ ਵੀ ਜਿਵੇਂ ਚਲੋ ਆਪ ਤੁਸੀਂ ਸਾਂਭ ਸੰਭਾਲ ਕੀਤੀ ਆ, ਤੁਹਾਡੇ ਵਾਂਗੂ ਕੋਈ ਸ਼ੌਂਕੀ ਭਰਾ ਆਵੇ, ਠੀਕ ਆ ਜੀ, ਚੰਗੇ ਥਾਂ ਟਿਕਾਣੇ ਤੇ ਜਾਵੇ।
ਹਾਂ,
ਠੀਕ ਆ ਜੀ। ਤੇ ਲਓ ਵੀ ਦੋਸਤੋ, 1.65 ਦੀ ਵੀਰ ਹਰਜਿੰਦਰਾਂ ਦਾ ਵੀ ਆਪਾਂ ਦੇਣੀ ਆ।
ਨਾ ਹੁਣ ਲੋੜ ਦਾ ਕੋਈ ਮੁੱਲ ਨਹੀਂ ਗਾ ਜੀ।
ਇੱਕ ਥੋੜੀ ਜੀ ਆਪਾਂ ਨੂੰ ਤੁਸੀਂ ਦੱਸਿਆ ਸੀ ਵੀ ਲੋਡ ਕਰਕੇ ਵੀਰ ਆਪਾਂ ਸੇਲ ਕਰਨੀ ਆ, ਤਾਂ ਕਰਕੇ ਵੀਰ ਹਰਜਿੰਦਰ ਉਚੇਚੇ ਤੌਰ ਤੇ ਫੋਨ ਕੀਤਾ ਸੀ, ਨਹੀਂ ਤੇ ਮੈਨੂੰ ਲੱਗਦਾ ਵੀ ਐਰਕੇ ਵੀ ਸਰ ਜਾਣਾ ਸੀ ਡੰਗ, ਹਨਾ।
ਹਾਂ, ਮਜਬੂਰੀ ਹੈ ਜੀ। ਹਾਂ, ਸਰ ਜਾਣਾ ਸੀਗਾ ਜੀ।
ਗੱਲ ਇਹ ਵੀ ਥੋੜੀ ਜੀ ਜਦੋਂ ਲੋੜ ਪੈ ਜਾਵੇ ਉਦੋਂ ਆਖੀਦਾ ਵੀ ਚਲੋ ਪਸ਼ੂ ਸਾਡਾ ਤਿਆਰੀ ਤੇ ਆ ਤੇ ਖਰਚ ਲਈਏ।
ਹਾਂਜੀ ਹਾਂਜੀ
ਬਾਕੀ ਮੇਰਾ ਭਰਾ ਦੋਸਤੋ ਪੱਕਾ ਮੁੱਲ ਵੀਰਾਂ ਦਾ ਵੀ 1.65 ਆ, ਪੱਕਾ ਮੁੱਲ ਤੁਸੀਂ ਵੀ ਲਾਇਓ ਜੇ, ਠੀਕ ਆ ਜੀ। ਕੱਲ ਨੂੰ ਤੁਸੀਂ ਵੀ ਲੈ ਕੇ ਜਾਣੀ ਆਪਣੇ ਘਰੇ, ਠੀਕ ਆ ਜੀ। ਤੁਹਾਡੇ ਘਰੇ ਵੀ ਚਲੋ ਲੈਣੀਆਂ ਕਰੇ ਕਰਮਾਂ ਵਾਲੀ ਗਾਂ, ਕੱਟੀਆਂ ਦੇਵੇ ਕੋਈ ਦੋ ਚਾਰ ਤੇ ਗਾਂ ਕਿਤੇ ਬਿਲਕੁਲ, ਠੀਕ ਆ ਜੀ, ਕੁੱਲਾਂ ਤਾਰਨ ਵਾਲੀ ਆ ਸ਼ਾਇਦ, ਠੀਕ ਆ।
ਹਾਂਜੀ।
ਬਾਕੀ ਮੇਰਾ ਭਰਾ ਲੱਭਦੇ ਪਸ਼ੂ ਜਾਨਵਰ ਘੱਟ ਲੱਭਦੇ ਆ, ਸੋ ਖਿਡਾਰੀ ਬਰੀਡਰ ਭਰਾ ਵੀ ਹੱਥ ਪਾ ਸਕਦੇ ਆ, ਠੀਕ ਆ ਜੀ। ਕੋਈ ਸ਼ੌਂਕ ਨਾਲ ਲੌਂਗ ਟਾਈਮ ਨੂੰ ਸਾਂਭ ਲਓਗੇ, ਕੱਲ ਨੂੰ ਚੰਗੇ ਜਾਨਵਰ ਚੰਗੀਆਂ ਕੱਟੀਆਂ ਝੋਟੀਆਂ ਇਹਨਾਂ ਤੋਂ ਆਪਾਂ ਲੈ ਲਾਂਗੇ। ਕਰਦੇ ਆ ਜੀ ਤਾਂ ਜੋ ਸਾਰੇ ਵੀਰਾਂ ਤੱਕ ਇਹ ਕਵਰੇਜ ਆਪਣੀ ਪਹੁੰਚ ਸਕੇ। ਸੋ ਇਹ ਰੇਟ ਸੀ ਦੋਸਤੋ, ਇਹ ਡਿਟੇਲ ਸੀਗੀ ਇਸ ਮਹਿੰ ਦੀ।
ਕੀ ਗੱਲ, ਡਾਕਟਰ ਤਾਂ ਨਹੀਂ ਗਾ ਕਵਲੀ?
ਬਾਕੀ ਇਹ ਨਿਸ਼ਾਨੀਆਂ ਪ੍ਰੋਪਰ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਪਸੰਦ ਆ ਜੂਗੀ, ਠੀਕ ਹੈ ਜੀ, ਤੁਹਾਨੂੰ ਚੰਗੀ ਸ਼ੈ ਆ। ਤੇ ਇੱਕ ਹਰਜਿੰਦਰ ਵੀਰ ਆਪਣੇ ਨੰਬਰ ਜਿਹੜੇ ਜ਼ਰੂਰ ਕਰ ਦਿਓ ਸਾਂਝੇ।
78899
78899
04485।
04485।
ਹਾਂਜੀ, 7888904485।
ਹਾਂਜੀ ਠੀਕ ਹੈ ਜੀ। ਲਓ ਵੀ ਇਹ ਨੰਬਰ ਆ ਜਿਹੜੇ ਦੋਸਤੋ ਵੀਰ ਹਰਜਿੰਦਰ ਸਿੰਘ ਉਹਨਾਂ ਦੇ ਕੋਲ ਹੁੰਦੇ ਆ, ਉਹਨਾਂ ਦੇ ਸੁਪੁੱਤਰ ਦੇ ਕੋਲ ਹੁੰਦੇ ਆ। ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ ਮੇਰਾ ਭਰਾ, ਕਿਸੇ ਟਾਈਮ ਵੀ ਇੱਥੇ ਆਣ ਕੇ ਤਸੱਲੀ ਕਰਨੀ ਹੈ ਤੇ ਪਿੰਡ ਵਿਰਕ ਵਾਲੀ ਚ ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਪੜਾਣਾ ਪਿੰਡ ਬਿਲਕੁਲ ਲਾਗੇ ਆ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਕੁਛ ਸੀਗਾ, ਠੀਕ ਹੈ ਜੀ। ਉਮੀਦ ਕਰਦੇ ਆ ਚੰਗੀ ਲੱਗੀ ਹੈ ਵੀਡੀਓ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।
ਕੀ ਹੈ?
ਧੰਨਵਾਦ ਵੀਡੀਓ ਵੇਖਣ ਦੇ ਲਈ।